ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵੀਂ ਕਹਾਣੀ, ਪੇਂਡੂ ਵਤੀਰੇ ਨਾਲ ਜੁੜੀ ਹੋਈ, ਸਮਾਜ ਨਾਲ ਜੁੜੀ ਹੋਈ। ਉਹ ਕਹਾਣੀ ਜਿਸ ਵਿੱਚ ਇੱਕ ਬਾਪੂ, ਬੇਬੇ ਤੇ ਉਹਨਾਂ ਦੇ ਦੋ ਸਪੁੱਤਰ ਤੇ ਦੋ ਨੂੰਹਾਂ ਘਰ ਵਿੱਚ ਰਹਿੰਦੇ ਸਨ। ਸਪੁੱਤਰ ਨੂੰਹਾਂ ਬੇਬੇ ਦੇ ਕਹਿਣੇ ਤੋਂ ਬਾਹਰ ਨਹੀਂ ਸਨ। ਜਿਵੇਂ ਹੀ ਘਰ ਵਿੱਚ ਬੇਬੇ ਕਹਿੰਦੀ ਸੀ, ਉਹੀ ਕੁਛ ਹੁੰਦਾ ਸੀ। ਜੇ ਬੇਬੇ ਦਿਨ ਨੂੰ ਰਾਤ ਕਹਿ ਦਿੰਦੀ ਸੀ ਤਾਂ ਰਾਤ ਹੁੰਦੀ ਸੀ ਤੇ ਜੇ ਬੇਬੇ ਗਧੇ ਨੂੰ ਘੋੜਾ ਕਹਿ ਦਿੰਦੀ ਸੀ ਤਾਂ ਉਹ ਘੋੜਾ ਹੀ ਹੋ ਜਾਂਦਾ ਸੀ। ਤੇ ਨੂੰਹਾਂ ਪੂਰੀਆਂ ਬੇਬੇ ਦੇ ਡਰਾਵੇ ਵਿੱਚ ਸਨ ਤੇ ਪੁੱਤ ਵੀ ਬੇਬੇ ਦੇ ਪੂਰਾ ਕਹਿਣੇ ਵਿੱਚ ਸਨ। ਬੇਬੇ ਚਾਹੇ ਕਿਸੇ ਨੂੰ ਕੁਛ ਦੇਣਾ ਲੈਣਾ, ਘਰ ਵਿੱਚ ਪੂਰਾ ਆਪਣਾ ਰੋਹਬ ਰੱਖਦੀ ਸੀ ਤੇ ਨੂੰਹਾਂ ਵੀ ਬੇਬੇ ਦੇ ਕਹਿਣੇ ਤੋਂ ਬਿਨਾਂ ਕਿਸੇ ਨੂੰ ਘਰੋਂ ਚੀਜ਼ ਨਹੀਂ ਸੀ ਕੋਈ ਦਿੰਦੀਆਂ। ਤੇ ਇੱਕ ਦਿਨ ਐਵੇਂ ਹੀ ਉਹਨਾਂ ਦੇ ਘਰ ਇੱਕ ਫਕੀਰ ਆਇਆ। ਫਕੀਰ ਨੇ ਆ ਕੇ ਆਟੇ ਦੀ ਕੌਲੀ ਮੰਗੀ ਤਾਂ ਫਕੀਰ ਨੂੰ ਬੇਬੇ ਦੀ ਨੂੰਹ ਨੇ ਜਵਾਬ ਦੇ ਦਿੱਤਾ ਤੇ ਉਸਨੇ ਕਿਹਾ ਕਿ ਬੇਬੇ ਘਰ ਨਹੀਂ ਆ। ਫਕੀਰ ਉੱਥੋਂ ਪੁੱਠੇ ਪੈਰੀਂ ਵਾਪਸ ਚਲਾ ਗਿਆ ਤੇ ਰਸਤੇ ਵਿੱਚ ਉਸਨੂੰ ਬੇਬੇ ਆਉਂਦੀ ਮਿਲ ਗਈ ਤੇ ਫਕੀਰ ਨੇ ਬੇਬੇ ਨੂੰ ਕਿਹਾ ਕਿ ਮਾਤਾ ਜੀ, ਤੁਹਾਡੀ ਵੀ ਘਰ ਵਿੱਚ ਇੰਨੀ ਕਦਰ ਹੋਏਗੀ ਜਿੰਨੀ ਅੱਜ ਮੇਰੀ ਹੋਈ ਆ। ਤੇਰੀ ਨੂੰਹ ਨੇ ਤਾਂ ਕਿਹਾ ਕਿ ਅਸੀਂ ਤੇਰੇ ਵਾਸਤੇ ਕਮਾਉਂਦੇ ਹਾਂ ਤੇ ਤੇਰੇ ਲਈ ਤੇਰੇ ਹੱਥ ਪੈਰ ਨਹੀਂ ਚੱਲਦੇ, ਤੈਨੂੰ ਕੋਈ ਹੋਰ ਗਜਾ ਨਹੀਂ ਪਾਉਂਦਾ, ਤੂੰ ਮੂੰਹ ਚੱਕ ਕੇ ਇੱਥੇ ਆ ਜਾਂਦਾ। ਤਾਂ ਫਕੀਰ ਨੇ ਬਹੁਤ ਜ਼ਿਆਦਾ ਮਨ ਘੜਤ ਗੱਲਾਂ ਬਣਾ ਕੇ ਬੇਬੇ ਨੂੰ ਦੱਸੀਆਂ। ਹੁਣ ਬੇਬੇ ਸੁਣਦੀ ਰਹੀ ਤੇ ਫਕੀਰ ਕਹਿੰਦਾ ਹੈ ਕਿ ਬੇਬੇ ਜੀ, ਤੁਹਾਡੇ ਨੂੰ ਤੁਹਾਡੀ ਨੂੰਹ ਨੂੰ ਤਾਂ ਬੋਲਣ ਦਾ ਬਿਲਕੁਲ ਵੀ ਪਤਾ ਨਹੀਂ, ਉਹ ਤਾਂ ਕਿਸੇ ਦਾ ਖ ਉੱਠਾ ਬੈਠਾ ਕਿਸੇ ਨੂੰ ਨਹੀਂ ਦੇਖਦੀ, ਉਹ ਤਾਂ ਨਾ ਕਿਸੇ ਦਾ ਲਿਹਾਜ਼ ਕਰਦੀ ਹੈ ਤੇ ਉਸਨੇ ਤਾਂ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਹੁਣ ਬੇਬੇ ਸਾਰੀ ਗੱਲ ਸੁਣਦੀ ਆ ਤੇ ਉਹ ਆਪਣੇ ਪੁੱਤਾਂ ਤੇ ਨੂੰਹਾਂ ਬਾਰੇ ਸੋਚਦੀ ਆ। ਤੇ ਬੇਬੇ ਜਦੋਂ ਉੱਥੇ ਫਕੀਰ ਕੋਲੇ ਖੜ੍ਹੀ ਹੁੰਦੀ ਆ ਤੇ ਉਹ ਫਕੀਰ ਨੂੰ ਇੱਕ ਵਾਰ ਪਰਖ ਕੇ ਕਹਿੰਦੀ ਆ ਕਿ ਇਹ ਗੱਲ ਸੱਚ ਹੈ। ਤਾਂ ਫਕੀਰ ਕਹਿੰਦਾ, ਲੈ ਦੱਸ ਬੇਬੇ, ਤੂੰ ਵੀ ਹੁਣ ਮੇਰੇ 'ਤੇ ਸ਼ੱਕ ਕਰਦੀ ਆ, ਕਦੇ ਫਕੀਰ ਝੂਠ ਬੋਲਦੇ ਵੇਖੇ ਨੇ? ਤਾਂ ਬੇਬੇ ਨੂੰ ਪੂਰਾ ਯਕੀਨ ਹੋ ਜਾਂਦਾ ਕਿ ਫਕੀਰ ਸੱਚ ਹੀ ਕਹਿ ਰਿਹਾ। ਤਾਂ ਬੇਬੇ ਫਕੀਰ ਨੂੰ ਲੈ ਕੇ ਘਰ ਆ ਜਾਂਦੀ ਆ ਤੇ ਉਹ ਆਪਣੇ ਘਰ ਦੇ ਦਰਾਂ ਵਿੱਚ ਆ ਕੇ ਜ਼ੋਰ ਦੀ ਪੈਰ ਝਾੜਦੀ ਤੇ ਖੜਾਕ ਕਰਦੀ ਆ। ਬੇਬੇ ਦੀਆਂ ਨੂੰਹਾਂ ਝੱਟ ਦੇਣੇ ਬਾਹਰ ਆ ਜਾਂਦੀਆਂ ਤੇ ਉਹ ਬੇਬੇ ਵੱਲ ਦੇਖਦੀਆਂ ਤੇ ਬੇਬੇ ਆਪਣੀ ਨੂੰਹ ਨੂੰ ਆ ਕੇ ਕਹਿੰਦੀ ਆ ਕਿ ਕਿਉਂ ਭਾਈ ਕੁੜੇ, ਤੂੰ ਇਹਨੂੰ ਗਜਾ ਤੋਂ ਮੋੜਿਆ, ਕੀ ਕਿਹਾ ਤੂੰ ਇਸ ਨੂੰ, ਕਿੰਨਾ ਕੁ ਚੰਗਾ ਭਲਾ ਬੁਰਾ ਬੋਲੀ ਆ? ਤਾਂ ਬੇਬੇ ਦੀ ਨੂੰਹ ਚੁੱਪ ਚਾਂਦ ਖੜ੍ਹੀ ਸੁਣ ਰਹੀ ਹੁੰਦੀ ਆ। ਬੇਬੇ ਕਹਿੰਦੀ, ਕਿਉਂ ਤੂੰ ਇਹਨੂੰ ਕੀ ਕਿਹਾ ਸੀ ਕਿ ਤੇਰੇ ਲਈ ਸਾਡੇ ਘਰ ਵਿੱਚ ਗਜਾ ਨਹੀਂ ਆ, ਦਾਣੇ ਨਹੀਂ ਆ? ਤੇ ਬੇਬੇ ਦੀ ਨੂੰਹ ਡਰਦੀ ਬੋਲੀ ਕਿ ਹਾਂਜੀ, ਮੈਂ ਕਿਹਾ ਸੀ ਬੇਬੇ ਜੀ।
ਤਾਂ ਹੁਣ ਫਕੀਰ ਦੇ ਅੰਦਰ ਖੁਸ਼ੀ ਦੇ ਲੱਡੂ ਫੁੱਟਣ ਲੱਗ ਗਏ ਕਿ ਹੁਣ ਤਾਂ ਬੇਬੇ ਆਪਣੀ ਨੂੰਹ ਦੀ ਵਾਟ ਲਾਊਗੀ ਅਤੇ ਇਹ ਤੋਂ ਚੰਗਾ ਹੁੰਦਾ ਕਿ ਮੈਂ ਆਪਣਾ ਥੈਲਾ ਵੱਡਾ ਹੀ ਲੈ ਆਉਂਦਾ, ਕਿਉਂਕਿ ਬੇਬੇ ਨੇ ਨੂੰਹ ਦੇ ਸਿਰ ਚੜ੍ਹ ਕੇ ਮੈਨੂੰ ਵੱਧ ਗਜਾ ਪਾਉਣੀ ਆ। ਅਤੇ ਬੇਬੇ ਨੂੰਹ ਨੂੰ ਕਾਫੀ ਟਾਈਮ ਝਿੜਕਦੀ ਰਹੀ, ਚੰਗਾ ਭਲਾ ਭਲਾ ਬੁਰਾ ਬੋਲਦੀ ਰਹੀ ਕਿ ਭਾਈ ਹਜੇ ਤਾਂ ਮੈਂ ਜਿਉਂਦੀ ਹਾਂ, ਜੇ ਮੈਂ ਨਾ ਹੋਈ ਤੁਸੀਂ ਮੋੜ ਦਿਆ ਕਰਿਓ, ਮੇਰੇ ਹੁੰਦਿਆਂ ਤੁਸੀਂ ਆਪਦੀ ਮਨ ਮਰਜ਼ੀ ਕਰਦੀਆਂ, ਫਕੀਰਾਂ ਨੂੰ ਮੋੜਦੀਆਂ। ਅਤੇ ਉਹ ਫਕੀਰ ਖੜ੍ਹਾ ਆਪਣੇ ਕੱਛੀਂ ਹਾਸਾ ਹੱਸ ਰਿਹਾ ਹੁੰਦਾ ਅਤੇ ਉੱਧਰੋਂ ਬਾਪੂ ਵੀ ਦੇਖ ਰਿਹਾ ਹੁੰਦਾ। ਉਹ ਬਾਪੂ ਜਿਸ ਦੀ ਕਿ ਘਰ ਵਿੱਚ ਬਿਲਕੁਲ ਨਹੀਂ ਚੱਲਦੀ ਹੁੰਦੀ, ਬਾਪੂ ਸਾਰੀ ਉਮਰ ਆਪਣੀ ਘਰ ਵਾਲੀ ਦੇ ਦਬਾਅ ਥੱਲੇ ਰਹਿੰਦਾ। ਜਿਵੇਂ ਹੀ ਬੇਬੇ ਕਹਿੰਦੀ ਆ ਬਾਪੂ ਵੀ ਉਵੇਂ ਕਰਦਾ ਅਤੇ ਜਿਵੇਂ ਹੀ ਬੇਬੇ ਕਹਿੰਦੀ ਆ ਸਾਰਾ ਪਰਿਵਾਰ ਹੀ ਉਵੇਂ ਚੱਲਦਾ। ਫਕੀਰ ਹੁਣ ਦੇਖਦਾ ਕਿ ਬੇਬੇ ਉਸ ਨੂੰ ਜ਼ਿਆਦਾ ਰਾਸ਼ਨ ਪਾਵੇਗੀ, ਗਜਾ ਪਾਵੇਗੀ, ਲੇਕਿਨ ਬੇਬੇ ਜਦੋਂ ਨੂੰਹ ਨੂੰ ਕਹਿੰਦੀ ਹੈ ਕਿ ਭਾਈ ਤੂੰ ਜਵਾਬ ਦਿੱਤਾ ਸੀ, ਤਾਂ ਉਹ ਕਹਿੰਦੀ ਹਾਂ। ਬੇਬੇ ਕਹਿੰਦੀ ਤੂੰ ਕਾਹਨੂੰ ਜਵਾਬ ਦਿੱਤਾ, ਮੈਂ ਜਵਾਬ ਦੇਣਾ ਸੀ। ਉਹ ਫਕੀਰ ਵੱਲ ਨੂੰ ਡੰਡਾ ਚੱਕ ਕੇ ਤੁਰ ਪੈਂਦੀ ਆ ਅਤੇ ਕਹਿੰਦੀ ਆ, ਕਿਉਂ ਭਾਈ ਤੇਰੇ ਹੱਡ ਪੈਰ ਨਹੀਂ ਕੰਮ ਕਰਦੇ, ਤੇਰੇ ਤੋਂ ਦਿਹਾੜੀ ਕਰਕੇ ਨਹੀਂ ਖਾ ਹੁੰਦਾ, ਤੂੰ ਲੋਕਾਂ ਦੇ ਘਰਾਂ ਵਿੱਚ ਛੇ ਫੁੱਟ ਦਾ ਮੰਗਣ ਦਾ ਕੰਮ ਕਰਦਾ, ਤੂੰ ਕਿਤੇ ਖੇਤਾਂ 'ਚ ਕੰਮ ਕਰਕੇ ਰੋਟੀ ਖਾ ਲਾ। ਹੁਣ ਫਕੀਰ ਨੂੰ ਤਾਂ ਮੰਗਦੇ ਨੂੰ ਤਾਂ ਰਾਹ ਨਾ ਲੱਭੇ ਭੱਜਣ ਨੂੰ। ਤਾਂ ਬੇਬੇ ਉਸ ਨੂੰ ਦੂਰ ਤੱਕ ਲਲਕਾਰਦੀ ਕਹਿੰਦੀ ਆ ਕਿ ਅੱਜ ਤੋਂ ਬਾਅਦ ਤੂੰ ਸਾਡੇ ਦਰਾਂ ਵਿੱਚ ਨਹੀਂ ਆਉਣਾ ਚਾਹੀਦਾ। ਅਤੇ ਫਕੀਰ ਕਹਿੰਦਾ ਕਿ ਇਹ ਤਾਂ ਉਲਟੀ ਗੰਗਾ ਵਹਿ ਗਈ, ਇਹ ਕੀ ਹੋ ਗਿਆ? ਤਾਂ ਉੱਥੋਂ ਫਕੀਰ ਚਲਾ ਜਾਂਦਾ। ਹੁਣ ਬੇਬੇ ਦੀ ਕ ਪੂਰੇ ਘਰ ਵਿੱਚ ਕਾਰਗੁਜ਼ਾਰੀ ਚੱਲਦੀ ਆ, ਬਾਪੂ ਵੀ ਬੇਬੇ ਦੇ ਕਹਿਣੇ ਤੋਂ ਬਾਹਰ ਨਹੀਂ ਹੁੰਦਾ। ਅਤੇ ਲੇਕਿਨ ਪਤਾ ਨਹੀਂ ਕੋਈ ਫਕੀਰ ਦੀ ਹਾਏ ਲੱਗਦੀ ਆ ਅਤੇ ਥੋੜ੍ਹੇ ਦਿਨਾਂ ਬਾਅਦ ਹੀ ਜਦੋਂ ਬੇਬੇ ਦੇ ਦਰਦ ਹੁੰਦਾ ਅਤੇ ਬੇਬੇ ਦੀ ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਬੇਬੇ ਦੇ ਦੋਨੋਂ ਮੁੰਡੇ ਆਪਸ ਵਿੱਚ ਰਾਇਆਂ ਕਰਦੇ ਆ ਅਤੇ ਉਹ ਇੱਕ ਦੂਜੇ ਨੂੰ ਪੁੱਛਦੇ ਆ ਕਿ ਬਾਪੂ ਨੂੰ ਤੂੰ ਰੱਖੇਂਗਾ ਜਾਂ ਮੈਂ ਰੱਖੂੰਗਾ। ਬਾਪੂ ਵੀ ਹੁਣ ਦੁਵਿਧਾ ਵਿੱਚ ਫਸ ਜਾਂਦਾ ਅਤੇ ਫਿਰ ਉਹ ਦੋਨੇ ਬਾਪੂ ਨੂੰ ਲਾਲਚ ਦੇ ਕੇ ਕਹਿੰਦੇ ਆ ਕਿ ਬਾਪੂ ਤੈਨੂੰ ਰੋਟੀ ਮਿਲੇਗੀ, ਤੂੰ ਜਿਹੜੀ ਜ਼ਮੀਨ ਆ ਉਹ ਸਾਡੇ ਨਾਂ ਕਰਵਾ ਦੇ। ਬਾਪੂ ਦੋਨਾਂ ਪੁੱਤਾਂ ਦੀ ਗੱਲ ਮੰਨ ਲੈਂਦਾ ਅਤੇ ਜ਼ਮੀਨ ਦੋਨਾਂ ਪੁੱਤਾਂ ਦੇ ਬਰਾਬਰ ਨਾਂ ਵੰਡ ਕੇ ਕਰਵਾ ਦਿੰਦਾ ਅਤੇ ਆਪਣਾ ਹਿੱਸਾ ਰੱਖ ਲੈਂਦਾ। ਅਤੇ ਬਾਪੂ ਨੂੰ ਦੋਨੇ ਪੁੱਤ ਫੇਰ ਲਾਲਚ ਦਿੰਦੇ ਕਿ ਬਾਪੂ ਅਸੀਂ ਤੇਰੇ ਪੁੱਤ ਹਾਂ, ਤੇਰੀ ਸਾਰੀ ਉਮਰ ਸੇਵਾ ਕਰਾਂਗੇ, ਤੂੰ ਆਪਣਾ ਹਿੱਸਾ ਵੀ ਸਾਡੇ ਨਾਂ ਹੀ ਕਰਵਾ ਦੇ। ਹੁਣ ਬਾਪੂ ਪੁੱਤਾਂ 'ਤੇ ਧਿ ਜਾਂਦਾ ਅਤੇ ਆਪਣਾ ਹਿੱਸਾ ਵੀ ਉਹਨਾਂ ਦੇ ਨਾਂ ਹੀ ਕਰਵਾ ਦਿੰਦਾ। ਉਹ ਦੇਖਦਾ ਕਿ ਉਹ ਦੋਨੇ ਪੁੱਤ ਆਪਸ ਵਿੱਚ ਫੈਸਲਾ ਕਰਦੇ ਆ ਕਿ ਹੁਣ ਜ਼ਮੀਨ ਤਾਂ ਲੱਗ ਗਈ ਹੈ, ਲੇਕਿਨ ਇੱਕ ਮਹੀਨਾ ਵੱਡਾ ਬਾਪੂ ਨੂੰ ਰੱਖੇਗਾ ਅਤੇ ਇੱਕ ਮਹੀਨਾ ਛੋਟਾ ਸਪੁੱਤਰ ਰੱਖੇਗਾ। ਅਤੇ ਥੋੜ੍ਹਾ ਟਾਈਮ ਦੋ ਮਹੀਨੇ ਐਵੇਂ ਹੀ ਚੱਲਿਆ ਅਤੇ ਤਿੰਨਾਂ ਮਹੀਨਿਆਂ ਬਾਅਦ।
ਬਾਪੂ ਵਿਚਾਰੇ ਨੇ ਇੱਕ ਦਿਨ ਉਸ ਨੂੰ ਦੁਪਹਿਰ ਨੂੰ ਭੁੱਖ ਲੱਗ ਗਈ ਅਤੇ ਛੋਟੀ ਨੂੰਹ ਨੂੰ ਆਵਾਜ਼ ਦਿੱਤੀ ਕਿ ਭਾਈ, ਮੈਂ ਰੋਟੀ ਖਾਣੀ ਆ, ਮੈਨੂੰ ਰੋਟੀ ਲਾਹ ਦਿਓ। ਅਤੇ ਛੋਟੀ ਨੂੰਹ ਕਹਿੰਦੀ ਆ ਕਿ ਬਾਪੂ ਜੀ, ਇਹ ਰੋਟੀ ਦਾ ਕਿਹੜਾ ਟਾਈਮ ਆ ਦੁਪਹਿਰ ਦਾ, ਰੋਟੀ ਤਾਂ ਸਵੇਰੇ ਸ਼ਾਮ ਹੁੰਦੀ ਆ, ਮੇਰੇ ਤੋਂ ਨਹੀਂ ਪੱਕਦੀਆਂ ਤਿੰਨ ਵੇਲੇ ਰੋਟੀਆਂ। ਅਤੇ ਬਾਪੂ ਉਦਾਸ ਹੋ ਕੇ ਵੱਡੀ ਨੂੰਹ ਵੱਲ ਚਲਾ ਜਾਂਦਾ ਅਤੇ ਉਸਨੂੰ ਕਹਿੰਦਾ, ਭਾਈ, ਮੈਂ ਰੋਟੀ ਖਾਣੀ ਆ। ਤਾਂ ਉਸਨੂੰ ਵੱਡੀ ਨੂੰਹ ਕਹਿੰਦੀ ਆ ਕਿ ਬਾਪੂ ਜੀ, ਹਜੇ ਤਾਂ ਤੇਰੇ ਉੱਧਰ ਦਿਨ ਪਏ ਆ, ਅੱਠ ਦਿਨ ਰਹਿੰਦੇ ਆ ਮਹੀਨਾ ਹੋਣ 'ਚ, ਹੁਣ ਤੂੰ ਉੱਧਰ ਮਹੀਨਾ ਪੂਰਾ ਕਰ, ਫਿਰ ਜਦੋਂ ਮੇਰੇ ਵੱਲ ਆ ਗਿਆ ਭਾਵੇਂ ਦੁਪਹਿਰੇ ਵੀ ਰੋਟੀ ਖਾ ਲਿਆ ਕਰੀਂ, ਮੈਂ ਬਣਾ ਦਿਆ ਕਰੂੰਗੀ। ਬਾਪੂ ਵਿਚਾਰਾ ਭੁੱਖਾ ਤਿਹਾਇਆ ਬੜਾ ਗੁੱਸੇ ਵਿੱਚ ਆ ਕੇ ਆਪਣੀ ਪੋਟਲੀ ਚੱਕ ਕੇ ਘਰੋਂ ਤੁਰ ਪੈਂਦਾ ਕਿ ਮੈਂ ਅੱਜ ਇਸ ਘਰ ਵਿੱਚ ਹੀ ਨਹੀਂ ਰਵਾਂਗਾ, ਕਿਉਂਕਿ ਮੈਨੂੰ ਤਾਂ ਰੋਟੀ ਨਸੀਬ ਨਹੀਂ। ਤਾਂ ਉਹ ਤੁਰਿਆ ਜਾਂਦਾ ਅਤੇ ਰਸਤੇ ਵਿੱਚ ਉਸਨੂੰ ਇੱਕ ਫਕੀਰ ਮਿਲਦਾ। ਫਕੀਰ ਕਹਿੰਦਾ ਹੈ ਕਿ ਭਗਤਾ, ਕੀ ਗੱਲ, ਤੂੰ ਬੜਾ ਉਦਾਸ ਹੈ? ਤਾਂ ਬਾਪੂ ਉਸਨੂੰ ਸਾਰੀ ਕਹਾਣੀ ਸਮਝਾ ਦਿੰਦਾ ਅਤੇ ਉਸਨੂੰ ਕਹਿੰਦਾ ਹੈ ਕਿ ਨੂੰਹਾਂ ਪੁੱਤਾਂ ਨੇ ਰੋਟੀ ਨਹੀਂ ਦਿੱਤੀ, ਜ਼ਮੀਨ ਜਾਇਦਾਦ ਮੇਰੇ ਤੋਂ ਖੋਹ ਲਈ ਆ। ਅਤੇ ਉਹ ਫਕੀਰ ਇੱਕ ਰੱਸੀ ਨਾਲ ਬੰਨ੍ਹੀ ਹੋਈ ਇੱਕ ਪੋਟਲੀ ਭਾਰੀ ਬਾਪੂ ਦੇ ਲੱਕ ਨਾਲ ਬੰਨ੍ਹ ਦਿੰਦਾ ਰੱਸੀ। ਤਾਂ ਬਾਪੂ ਨੂੰ ਕਹਿੰਦਾ ਕਿ ਹੁਣ ਤੂੰ ਘਰੇ ਚਲਾ ਜਾ ਅਤੇ ਤੈਨੂੰ ਰੋਟੀ ਵੀ ਮਿਲੂ ਅਤੇ ਤੇਰੀ ਸੇਵਾ ਵੀ ਹੋਊਗੀ। ਬਾਪੂ ਘਰੇ ਵਾਪਸ ਆ ਜਾਂਦਾ। ਤਾਂ ਉਹ ਦੇਖਦਾ ਹੈ ਕਿ ਜਦੋਂ ਉਹ ਤੁਰਿਆ ਆਉਂਦਾ ਤਾਂ ਉਸਨੂੰ ਛੋਟੀ ਨੂੰਹ ਭੱਜ ਕੇ ਦੇਖਦੀ ਹੈ ਅਤੇ ਉਸਦੀ ਨਿਗਾਹ ਉਸਦੀ ਲੱਕ ਨਾਲ ਬੰਨ੍ਹੀ ਪੋਟਲੀ 'ਤੇ ਚਲੀ ਜਾਂਦੀ ਹੈ। ਹੁਣ ਉਸਦੀ ਛੋਟੀ ਨੂੰਹ ਨੂੰ ਲੱਗਦਾ ਹੈ ਕਿ ਬਾਪੂ ਦੇ ਲੱਕ ਨਾਲ ਪਤਾ ਨਹੀਂ ਪੋਟਲੀ ਕੀ ਹੈ, ਇਸ ਵਿੱਚ ਕੀ ਸੋਨੇ ਹੀਰੇ, ਕੀ ਪੈਸਾ ਟਕਾ। ਉਹ ਬਾਪੂ ਨੂੰ ਦਰਾਂ 'ਚ ਜਾ ਕੇ ਕਹਿੰਦੀ ਹੈ, ਬਾਪੂ ਜੀ, ਇੱਧਰ ਆਓ, ਮੈਂ ਰੋਟੀ ਪਾਣੀ ਦਿਆ ਕਰੂੰਗੀ, ਤੁਸੀਂ ਮੇਰੇ ਘਰ ਹੀ ਰਹੋ। ਤਾਂ ਜਦੋਂ ਬਾਪੂ ਬੈਠਾ ਰੋਟੀ ਖਾ ਰਿਹਾ ਹੁੰਦਾ ਅਤੇ ਇੰਨੇ ਨੂੰ ਵੱਡਾ ਪੁੱਤਰ ਖੇਤਾਂ ਵਿੱਚੋਂ ਆਉਂਦਾ ਹੈ ਅਤੇ ਉਹ ਬਾਪੂ ਦੇ ਲੱਕ ਨਾਲ ਬੰਨ੍ਹੀ ਪੋਟਲੀ ਦੇਖਦਾ ਹੈ ਅਤੇ ਉਹ ਕਹਿੰਦਾ ਹੈ ਕਿ ਬਾਪੂ, ਮੈਂ ਵੱਡਾ ਮੁੰਡਾ ਹਾਂ ਤੇਰਾ, ਮੈਂ ਹੀ ਰੋਟੀ ਦਊਂਗਾ, ਪਹਿਲ ਮੈਨੂੰ ਆ, ਤੂੰ ਮੇਰੇ ਘਰ ਚੱਲ। ਬਾਪੂ ਹੈਰਾਨ ਹੋ ਜਾਂਦਾ ਕਿ ਭਾਈ ਪੋਟਲੀ ਦਾ ਇੰਨਾ ਕਮਾਲ ਹੋ ਗਿਆ, ਇਹ ਤਾਂ ਪੂਰੀ ਤਰ੍ਹਾਂ ਹੀ ਬਦਲ ਗਏ। ਹੁਣ ਬਾਪੂ ਦੀ ਪੂਰੀ ਸੇਵਾ ਹੁੰਦੀ ਰਹੀ, ਸਵੇਰੇ ਸ਼ਾਮ ਚੰਗਾ ਦੁੱਧ ਵਾਧ, ਚੰਗਾ ਰੋਟੀ ਪਾਣੀ, ਅਤੇ ਬਾਪੂ ਵੀ ਉਹ ਪੋਟਲੀ ਨੂੰ ਕੀਮਤੀ ਖਜ਼ਾਨਾ ਸਮਝ ਕੇ ਸੌਣ ਲੱਗਾ ਵੀ ਆਪਣੀ ਹਿੱਕ 'ਤੇ ਧਰ ਕੇ ਸੌਂਇਆ ਕਰੇ, ਉਹ ਬਿਲਕੁਲ ਉਸਦਾ ਵਸਾਹ ਨਹੀਂ ਸੀ ਕਰਦਾ। ਅਤੇ ਨੂੰਹਾਂ ਪੁੱਤ ਹਰੇਕ ਟਾਈਮ ਇਹ ਉਡੀਕ 'ਚ ਰਹਿੰਦੇ ਸਨ ਕਿ ਕਿਹੜਾ ਵੇਲਾ ਹੋਵੇ, ਬਾਪੂ ਉਹ ਪੋਟਲੀ ਲਾਹ ਕੇ ਰੱਖੇ ਅਤੇ ਅਸੀਂ ਉਹ ਪੋਟਲੀ ਚੁਰਾਈਏ। ਲੇਕਿਨ ਬਾਪੂ ਨੂੰ ਵੀ ਪਤਾ ਸੀ ਕਿ ਉਹ ਪੋਟਲੀ ਦੀ ਕੀਮਤ ਨਾਲ ਹੀ ਮੇਰੀ ਕੀਮਤ ਆ, ਮੈਨੂੰ ਰੋਟੀ ਪਾਣੀ ਤਾਂ ਹੀ ਮਿਲ ਰਿਹਾ। ਹੁਣ ਥੋੜ੍ਹਾ ਟਾਈਮ ਲੰਘਣ ਤੋਂ ਬਾਅਦ, ਚੰਗੀ ਸੇਵਾ ਕਰਾਉਣ ਤੋਂ ਬਾਅਦ ਬਾਪੂ ਦੀ ਮੌਤ ਹੋ ਜਾਂਦੀ ਆ। ਬਾਪੂ ਦੀ ਮੌਤ ਟਾਈਮ, ਜਦੋਂ ਮੌਤ ਹੋਣ ਤੋਂ ਬਾਅਦ ਪਹਿਲਾਂ ਸੰਸਕਾਰ ਤੋਂ ਉਸਦੇ ਨੂੰਹਾਂ ਪੁੱਤ ਦੇਖਦੇ ਆ ਕਿ ਉਹ ਪੋਟਲੀ ਖੋਲ੍ਹਣ।
ਤੇ ਪੋਟਲੀ ਖੋਲ੍ਹਣ ਲਈ ਦੋਨੇ ਨੂੰਹਾਂ, ਦੋਨੇ ਪੁੱਤ ਤੇ ਪੋਤੇ ਪੋਤੀਆਂ ਵੀ ਕੋਲ ਬਹਿ ਜਾਂਦੇ ਆ ਤੇ ਦੋਨੇ ਭਰਾ ਆਪਸ ਵਿੱਚ ਗੱਲਾਂ ਕਰਦੇ ਆ ਕਿ ਭਾਈ ਜੋ ਵੀ ਕੁਛ ਹੋਏਗਾ ਅੱਧਾ ਅੱਧਾ ਹੋਏਗਾ। ਉਹ ਦੋਨੋਂ ਪੋਟਲੀ ਖੋਲ੍ਹਣ ਬੈਠਦੇ ਆ ਤਾਂ ਉਹ ਦੇਖਦੇ ਆ ਕਿ ਹਜੇ ਬਾਪੂ ਬਾਪੂ ਦੀ ਮ੍ਰਿਤਕ ਦੇਹ ਤਾਂ ਹਜੇ ਮੰਜੇ 'ਤੇ ਪਈ ਹੈ ਤੇ ਉਹ ਪੋਟਲੀ ਖੋਲ੍ਹਣ ਦੀ ਤਿਆਰੀ ਕਰਦੇ ਆ ਤੇ ਜਦੋਂ ਪੋਟਲੀ ਖੋਲ੍ਹਦੇ ਆ ਤੇ ਉਸ ਵਿੱਚ ਕੁਝ ਛੋਟੇ ਪੱਥਰ ਤੇ ਕੁਝ ਵੱਡੇ ਪੱਥਰ ਹੁੰਦੇ ਨੇ ਤੇ ਉਹ ਵੇਖ ਕੇ ਹੈਰਾਨ ਹੋ ਜਾਂਦੇ ਆ ਕਿ ਇਹ ਸਭ ਕੀ ਆ। ਤਾਂ ਫਿਰ ਉਹ ਪਿੰਡ ਦੇ ਸਿਆਣੇ ਬੰਦਿਆਂ ਨੂੰ ਬੁਲਾਉਂਦੇ ਨੇ ਕਿ ਸਾਡਾ ਬਾਪੂ ਗੁਜ਼ਰ ਗਿਆ, ਸਸਕਾਰ ਕਰਨਾ, ਲੇਕਿਨ ਅਸੀਂ ਤਾਂ ਇਸ ਪੋਟਲੀ ਦੇ ਚੱਕਰ ਵਿੱਚ ਇਸ ਦੀ ਸੇਵਾ ਹੀ ਬੜੀ ਕੀਤੀ, ਲੇਕਿਨ ਸਾਨੂੰ ਇਸ ਵਿੱਚੋਂ ਕੁਛ ਨਹੀਂ ਮਿਲਿਆ। ਫਿਰ ਪਿੰਡ ਦਾ ਇੱਕ ਤੇ ਬਾਪੂ ਦੇ ਸਪੁੱਤਰਾਂ ਨੂੰ ਪੁੱਛਦਾ ਹੈ ਕਿ ਭਾਈ, ਕੀ ਤੁਸੀਂ ਅੱਜ ਤੱਕ ਆਪਣੇ ਪਿਓ ਨੂੰ ਇਸ ਲਾਲਚ ਮਾਰੇ ਹੀ ਸਾਂਭਿਆ? ਕੀ ਤੁਹਾਡਾ ਫਰਜ਼ ਨਹੀਂ ਸੀ ਬਣਦਾ ਕਿ ਉਸ ਨੂੰ ਇੱਕ ਪੁੱਤਰ ਨਾ ਹੋਣ ਦੇ ਨਾਤੇ ਤੁਸੀਂ ਉਸ ਦੀ ਦੇਖਭਾਲ ਕਰੋ? ਉਸ ਨੂੰ ਦੋ ਟਾਈਮ ਦੀ ਰੋਟੀ ਨਹੀਂ ਸੀ ਮਿਲ ਸਕਦੀ? ਤਾਂ ਉਹ ਆਪਣੇ ਆਸ ਪੜੋਸ ਦੇ ਸਾਕ ਸੰਬੰਧੀਆਂ ਨੂੰ ਅਤੇ ਆਂਢ ਗੁਆਂਢ ਦੇ ਲੋਕਾਂ ਨੂੰ ਵੀ ਸਿਆਣਾ ਬਜ਼ੁਰਗ ਇਕੱਠਾ ਕਰ ਲੈਂਦਾ ਹੈ ਅਤੇ ਬਾਪੂ ਦੀਆਂ ਨੂੰਹਾਂ ਅਤੇ ਬਾਪੂ ਦੇ ਸਪੁੱਤਰਾਂ ਤੋਂ ਇਹ ਗੱਲ ਪੁੱਛਦਾ ਹੈ ਕਿ ਭਾਈ, ਇਸੇ ਲਾਲਚ ਦੇ ਮਾਰਿਆਂ ਹੀ ਤੁਸੀਂ ਆਪਣੇ ਪਿਓ ਨੂੰ ਸਾਂਭਿਆ ਹੈ ਅਤੇ ਹੁਣ ਤੁਸੀਂ ਉਸ ਦਾ ਸਸਕਾਰ ਕਰਨ ਨੂੰ ਇਸ ਲਈ ਕਾਹਲੀ ਕਰਦੇ ਪਏ ਹੋ ਕਿ ਤੁਹਾਨੂੰ ਖਜ਼ਾਨੇ ਵਿੱਚੋਂ ਕੁਛ ਨਹੀਂ ਮਿਲਿਆ। ਤਾਂ ਬਾਪੂ ਮ੍ਰਿਤਕ ਦੇਹ ਜਿਹੜੀ ਪਈ ਹੈ ਅਤੇ ਪਿੰਡ ਦੇ ਲੋਕ ਵੀ ਤੋਹਾ ਤੋਹਾ ਕਰ ਰਹੇ ਨੇ ਅਤੇ ਲੇਕਿਨ ਇਸ ਟਾਈਮ ਬਾਪੂ ਦੇ ਦੋਨੇ ਸਪੁੱਤਰ ਅਤੇ ਦੋਨੇ ਨੂੰਹਾਂ ਬੜੀਆਂ ਸ਼ਰਮਿੰਦਾ ਨੇ ਕਿ ਅਸੀਂ ਕਿੰਨੇ ਲਾਲਚ ਵਿੱਚ ਆ ਕੇ ਇਹ ਲਾਹਨਤ ਜੱਗ ਤੋਂ ਖੱਟੀ ਹੈ। ਉਹਨਾਂ ਨੂੰ ਆਂਢ ਗੁਆਂਢ ਅਤੇ ਵੱਡੇ ਲੋਕਾਂ ਵਿੱਚ ਸ਼ਰਮਿੰਦਾ ਹੋਣਾ ਪਿਆ। ਇਹ ਸੀ ਅੱਜ ਦੀ ਕਹਾਣੀ। ਕੱਲ੍ਹ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਅੱਜ ਲਈ ਧੰਨਵਾਦ ਜੀ।